ਤੇ ਮਾਫੀ ਮੰਗਦਾ ਹਾਂ ਕਿ ਮੈਂ ਇੱਧਰ ਨਹੀਂ ਆ ਸਕਦਾ। ਪਿੰਡ ਮੇਰਾ ਸੈਦਪੁਰ ਤੇ ਨਾਮ ਮੇਰਾ ਗੁਰਵੇਲ ਸਿੰਘ ਹੈ। ਮੇਰੀਆਂ ਦੋ ਬੇਟੀਆਂ, ਸਾਰਾ ਪਰਿਵਾਰ ਅਸੀਂ ਆਏ ਹਾਂ ਇੱਥੇ। ਮੈਂ 2.5 ਸਾਲਾਂ ਬਾਅਦ ਫਿਰ ਚਰਚ ਆਇਆ, ਕਿਉਂਕਿ ਮੈਂ ਕਾਫੀ ਬਿਮਾਰ ਹਾਂ, ਪਰ ਖੁਦਾ ਦੀ ਕਿਰਪਾ ਹੈ ਕਿ ਖੁਦਾ ਨੇ ਫਿਰ ਮੈਨੂੰ ਆਪਣੇ ਭਵਨ ਵਿੱਚ ਬੁਲਾਇਆ। ਮੈਂ ਪਹਿਲਾਂ ਵੀ ਇੱਥੇ ਬੁੱਲੋਵਾਲ ਆਇਆ ਸੀਗਾ, ਉਦੋਂ ਇਹ ਇਮਾਰਤ ਬਣ ਰਹੀ ਸੀ, ਖੁਦਾ ਦਾ ਭਵਨ ਬਣ ਰਿਹਾ ਸੀਗਾ। ਖੁਦਾ ਦੇ ਦਾਸਾਂ ਨਾਲ ਕਾਫੀ ਚਿਰ ਤੋਂ ਪਿਆਰ ਆ ਤੇ ਖੁਦਾ ਦੇ ਦਾਸ ਵੀ ਸੰਗਤ ਨਾਲ ਬਹੁਤ ਪਿਆਰ ਕਰਦੇ ਨੇ। ਇਸ ਕਰਕੇ ਖੁਦਾ ਦੇ ਦਾਸਾਂ ਕੋਲੋਂ ਦੁਆਵਾਂ ਕਰਾਈਆਂ, ਪ੍ਰਾਰਥਨਾ ਕਰਾਈਆਂ ਤੇ ਖੁਦਾ ਦੇ ਦਾਸਾਂ ਦੀਆਂ ਪ੍ਰਾਰਥਨਾਵਾਂ ਦੁਆਰਾ ਅਸੀਂ ਚੰਗੇ ਹੋਏ ਹਾਂ। ਖੁਦਾ ਨੇ ਕਿਰਪਾ ਕੀਤੀ ਹੈ ਤੇ ਫਿਰ ਖੁਦਾ ਦੇ ਭਵਨ ਵਿੱਚ ਆਉਣ ਲਈ ਤਿਆਰ ਹਾਂ, ਖੁਦਾ ਦੇ ਗੀਤ ਭਜਨ ਬੋਲਣ ਲਈ ਤਿਆਰ ਹਾਂ, ਖੁਦਾ ਦੀ ਬੰਦਗੀ ਆਰਾਧਨਾ ਕਰਨ ਲਈ ਤਿਆਰ ਹਾਂ, ਖੁਦਾ ਦੇ ਲੋਕਾਂ ਦੇ ਵਿੱਚ ਆਉਣ ਲਈ ਤਿਆਰ ਹਾਂ, ਜੋ ਖੁਦਾ ਨੇ ਸਾਨੂੰ ਲੋਕ ਬਖਸ਼ੇ। ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਤੋਂ 3 ਸਾਲ ਪਹਿਲਾਂ ਮੈਂ ਅੰਮ੍ਰਿਤਸਰ ਤੋਂ ਡਿਊਟੀ ਤੋਂ ਆ ਰਿਹਾ ਸੀ ਇਕੱਲਾ ਟੀਵੀਐਸ ਸਕੂਟਰੀ ਤੇ। ਮੇਰੀ ਸਕੂਟਰੀ ਦਾ ਟਾਇਰ ਪੈਂਚਰ ਹੋ ਗਿਆ, ਪਟਾਕਾ ਪੈ ਗਿਆ। ਮੇਰੇ ਕੋਲ 10-20 ਰੁਪਏ ਨਹੀਂ ਸੀ। ਇਹ ਜਿਹੜੀ ਹਕੀਕਤ ਆ, ਇਹ ਪੂਰੀ ਸੱਚਾਈ ਹੈ, ਸੁਣਿਓ ਧਿਆਨ ਨਾਲ ਜੀ। ਤੁਰਿਆ ਮੇਰੇ ਕੋਲ ਜਾਂਦਾ ਨਹੀਂ, ਸਕੂਟਰੀ ਮੇਰੇ ਕੋਲ ਰੇੜੀ ਨਹੀਂ ਜਾਂਦੀ ਤੇ ਮੈਂ ਸਕੂਟਰੀ ਦੁਕਾਨ ਤੇ ਲਾ ਕੇ ਤੇ ਖੁਦਾ ਦੇ ਦਾਸਾਂ ਨੂੰ ਫੋਨ ਲਾਇਆ। ਫੋਨ ਲਾ ਕੇ ਮੈਂ ਕਿਹਾ, ਮੈਂ ਪਾਸਟਰ ਜੀ, ਆਹ ਗੱਲ ਹੋਈ, ਮੇਰੇ ਕੋਲ ਕੋਈ ਪੈਸਾ ਨਹੀਂ ਆ ਤੇ 500 ਰੁਪਈਆ ਮੈਨੂੰ ਚਾਹੀਦਾ ਤੇ ਰੱਬ ਗਾੜੀ ਦੁਆ ਕਰੋ, ਮੈਂ ਕਿਤੋਂ ਨਾ ਕਿਤੋਂ ਫੜੂੰਗਾ, ਪਹਿਲਾਂ ਮੈਂ ਤੁਹਾਡੇ ਕੋਲ ਦੁਆ ਕਰਾਉਣੀ ਹੈ, ਫੇਰ ਹੀ ਮੈਂ ਕਿਸੇ ਨੂੰ ਪੁੱਛਣਾ। ਉੱਥੇ ਮੈਂ ਦੁਆ ਕਰਾਈ ਤੇ 10-15 ਮਿੰਟ ਬਾਅਦ, ਬਿਲਕੁਲ ਸੱਚ ਬੋਲਦਾ ਹਾਂ ਕਿ ਚਲੋ 500 ਰੁਪਈਆ ਮੈਂ ਕਿਸੇ ਕੋਲ ਫੜਿਆ, ਮੈਨੂੰ ਮਿਲ ਗਿਆ। ਮੈਂ ਸਕੂਟਰੀ ਬਣਾ ਕੇ ਘਰ ਆਇਆ। ਉਸ ਤੋਂ ਬਾਅਦ ਫਿਰ ਘਰ ਆਇਆ ਤੇ 8 ਵੱਜ ਕੇ 7 ਮਿੰਟ ਤੇ 2 ਲੱਖ ਰੁਪਈਆ ਤੇ 47,000 ਮੇਰੇ ਅਕਾਊਂਟ ਵਿੱਚ ਆ ਗਿਆ, ਜਿਹੜਾ ਮੈਂ ਖਰਚਿਆ। ਉਹ ਪੈਸੇ ਮੈਂ ਉਹਨਾਂ ਪੈਸਿਆਂ ਦੀ ਇਹ ਸਕੂਟਰੀ ਲਈ ਆ, ਕਾਲੀ ਮੇਰੇ ਕੋਲ ਹੈ, ਹੁਣ ਨਵੀਂ ਲਈ ਫੇਰ। ਔਰ ਹੋਰ ਵੀ ਪੈਸੇ ਖਰਚੇ ਮੈਂ। ਉਹ ਮੈਂ ਖੁਦਾ ਦੇ ਦਾਸ ਆਏ, ਮੈਂ ਸਾਹਮਣੇ ਆਏ, ਮੇਰਾ ਖਿਆਲ ਉੱਥੇ ਪਿੰਡ ਹੀ। ਮੈਂ ਦੱਸਿਆ, ਪਾਸਟਰ ਜੀ ਦੁਆ ਕਿਹੋ ਜਿਹੀ ਕੀਤੀ ਤੁਸੀਂ? ਕਹਿੰਦੇ, ਕੀ ਹੋਇਆ? ਮੈਂ ਕਿਹਾ, ਮੈਂ ਤੇ 500 ਮੰਗਿਆ ਸੀ, ਤੁਸੀਂ ਲੱਖਾਂ ਦੇ ਦੇ ਦਿੱਤੇ।
ਇਸ ਕਰਕੇ ਖੁਦਾ ਜਦੋਂ ਸਾਡੀ ਸੁਣਦਾ ਹੈ, ਖੁਦਾ ਦੇ ਦਾਸ ਜਦੋਂ ਦੁਆ ਕਰਦੇ ਤੇ ਖੁਦਾ ਸਾਡੀ ਬਿਲਕੁਲ ਸੁਣਦਾ ਹੈ। ਅਸੀਂ ਮਤ ਸੋਚੀਏ, ਕਿਉਂਕਿ ਦੁੱਖ ਤਕਲੀਫਾਂ ਜ਼ਿੰਦਗੀ ਦਾ ਇੱਕ ਸਾਥ ਆ। ਮੈਂ ਹੁਣ 2.5 ਸਾਲ ਤੋਂ ਬਿਮਾਰ ਹਾਂ ਤੇ ਮੈਂ ਆਖਾਂ ਮੈਂ ਯਿਸੂ ਦੇ ਘਰ ਹੀ ਨਹੀਂ ਜਾਣਾ, ਯਿਸੂ ਨੂੰ ਮੰਨਣਾ ਹੀ ਨਹੀਂ, ਯਿਸੂ ਦੇ ਨਾਲ ਪਿਆਰ ਹੀ ਨਹੀਂ ਕਰਨਾ, ਇਹ ਵੀ ਸਾਡੀ ਇੱਕ ਨਾ ਜਾਣੀ ਵਾਲੀ ਗੱਲ ਹੋਵੇਗੀ। ਕਿਉਂਕਿ ਖੁਦਾ ਨਾਲ ਪਿਆਰ ਹਮੇਸ਼ਾ ਕਰਦੇ ਰਹੋ, ਦੁੱਖ ਤਕਲੀਫਾਂ ਆਉਂਦੀਆਂ ਰਹਿਣੀਆਂ ਜ਼ਿੰਦਗੀ ਵਿੱਚ, ਕੋਈ ਗੱਲ ਨਹੀਂ। ਖੁਦਾ ਨੂੰ ਨਾ ਛੱਡਿਓ, ਖੁਦਾ ਨੂੰ ਨਾ ਭੁੱਲਿਓ। ਪਰਮੇਸ਼ਵਰ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ, ਖੁਦਾ ਸਭ ਨੂੰ ਜਾਣਦਾ ਹੈ। ਖੁਦਾ ਸਭ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ, ਆਈ ਹੋਈ ਕਲੀਸਿਆ ਨੂੰ ਬਹੁਤ ਸਾਰੀ ਬਰਕਤ ਦੇ ਕੇ ਵਿਦਾ ਕਰੇ। ਮੈਂ ਇੰਨੀ ਗਵਾਹੀ ਦਿੰਦਾ ਹਾਂ, ਅਗਲੇ ਹਫਤੇ ਹੋਰ ਗਵਾਹੀਆਂ ਦੇਵਾਂਗਾ। ਮੇਰੇ ਕੋਲ ਬੜੀਆਂ ਗਵਾਹੀਆਂ, ਝੋਲਾ ਭਰਿਆ ਵਾ, ਖੁਦਾ ਨੇ ਬੜੀਆਂ ਆਸ਼ੀਸ਼ਾਂ ਦਿੱਤੀਆਂ ਵਾ, ਪਰ ਸਮੇਂ ਦੇ ਲਿਹਾਜ਼ ਦੇ ਨਾਲ ਮੈਂ ਅੱਜ ਇਹ ਹੀ ਗਵਾਹੀ ਦੇਵਾਂਗਾ। ਖੁਦਾ ਸਭ ਨੂੰ ਬਲੈਸ ਕਰੇ ਔਰ ਖੁਦਾ ਅੱਗੇ ਵਧਣ ਦੀ ਸ਼ਕਤੀ ਦੇਵੇ। ਆਮੀਨ।